ਨਹੀਂ, ਇਹਨੂੰ ਜਿਹੜਾ ਹੈਗਾ ਦੋਸ਼ੀ ਨੂੰ ਇਸ ਬਾਰੇ ਜਿਹੜਾ ਉਹਦੀ ਪੁੱਛਗਿੱਛ ਜਿਹੜੀ ਅਸੀਂ ਮੁੱਢਲੀ ਪੁੱਛਗਿੱਛ ਕੀਤੀ ਹੈ, ਉਹ ਆਪਣੇ ਕੰਮ ਵਾਸਤੇ ਜਾ ਰਿਹਾ ਸੀ ਐਂਡ ਉਹ ਇਹਨੂੰ ਨਹੀਂ ਪਹਿਚਾਣਦੇ ਸੀ। ਫਾਸਟ ਗੱਡੀ ਆ ਰਹੀ ਸੀ, ਹਿੱਟ ਹੋ ਗਿਆ ਐਂਡ ਜਿਹੜਾ ਹੈਗਾ ਉਹ ਵੀ ਘਬਰਾ ਗਿਆ ਤੇ ਘਬਰਾਉਣ ਤੋਂ ਬਾਅਦ ਉਹਨੇ ਜਿਹੜੀ ਹੈਗੀ ਉਹਦੀ ਵਰਜਨ ਹੈ ਵਰਸ਼ਨ ਇਹ ਹੈ ਕਿ ਉਸਨੇ ਘਬਰਾ ਕੇ ਡਰਦੇ ਹੋਏ ਗੱਡੀ ਜਿਹੜੀ ਉੱਥੇ ਨਹੀਂ ਰੋਕੀ।
ਤੁਹਾਨੂੰ ਵੀ ਲੱਗਦਾ ਕਿ ਇਹਦਾ ਧਿਆਨ ਵਗੈਰਾ ਭਟਕਿਆ ਹੋਏਗਾ, ਮੋਬਾਈਲ ਫੋਨ ਵਗੈਰਾ, ਕਿਉਂਕਿ ਤੁਸੀਂ ਕੱਲ੍ਹ ਵੀ ਉੱਥੇ ਮੌਕੇ ਤੇ ਸੀਗੇ, ਬੜਾ ਵਾਸਟ ਹੈ ਉਹ ਹਾਈਵੇ, ਕਿ ਇੱਕੋ ਦਮ ਉਹ ਅੱਗੇ ਆ ਗਏ ਜਾਂ ਇਹਨੂੰ ਕਿ- ਕਿਸ ਤਰੀਕੇ ਦੇ ਨਾਲ ਇਹ ਸਾਰਾ ਵਾਪਰ ਗਿਆ?
ਇਹ ਜਿਹੜਾ ਹੈਗਾ ਹਾਦਸਾ ਜਿਹੜੇ ਦੇਖੋ ਅ, ਦੋਸ਼ੀ ਦੀ ਪੁੱਛਗਿੱਛ ਦੇ ਵਿੱਚ ਉਹ ਜਦੋਂ ਇਹ ਸੜਕ ਕ੍ਰਾਸ ਕਰਨ ਲੱਗੇ ਤਾਂ ਗੱਡੀ ਸਪੀਡ ਤੇਜ਼ ਸੀ, ਉਹ ਜਿਹੜਾ ਹੈਗਾ ਇੰਨੀ ਜਲਦੀ ਜਿਹੜਾ ਹੈਗਾ ਉਹਨੂੰ ਜਿਹੜਾ ਬ੍ਰੇਕਡਾਊਨ ਨਹੀਂ ਕਰ ਸਕਿਆ।
ਇਹਨੇ ਜਾਣਾ ਕਿਹੜੇ ਰੂਟ ਤੋਂ ਸੀ? ਕਿਆ ਐਕਸੀਡੈਂਟ ਤੋਂ ਬਾਅਦ ਇਹਨੇ ਆਪਣਾ ਕੋਈ ਰੂਟ ਵਗੈਰਾ ਚੇਂਜ ਕੀਤਾ ਜਾਂ ਰੁਕਿਆ ਉਸ ਤੋਂ ਬਾਅਦ?
ਨਹੀਂ, ਇਹਨੇ ਜਿਹੜਾ ਹੈਗਾ ਨੇੜੇ ਅਗਲੇ ਕ- ਜਾਣਾ ਸੀ, ਜਲੰਧਰ ਸਾਈਡ ਆਉਣਾ ਸੀ, ਬਟ ਫਿਰ ਇਹ ਉਸ ਤੋਂ ਬਾਅਦ ਹੀ ਆਪਣੇ ਪਿੰਡਾਂ ਦੇ ਵਿੱਚ ਦੀ ਆਪਣੇ ਅ, ਅੱਗੇ ਚਲਾ ਗਿਆ ਘਰ।
ਕੋਈ ਡਰਾਈਵਿੰਗ ਹਿਸਟਰੀ ਦੇ ਪਿੱਛੇ ਕੋਈ ਇਹਦੇ ਤੇ ਕੋਈ ਪਹਿਲਾਂ ਦਾ ਕੋਈ ਮਾਮਲਾ ਐਸਾ ਕੁਝ ਤਾਂ ਨਹੀਂ?
ਨਹੀਂ, ਇਹ ਜਿਹੜਾ ਦੋਸ਼ੀ ਹੈਗਾ ਅੰਮ੍ਰਿਤਪਾਲ ਸਿੰਘ ਢਿੱਲੋਂ, ਇਹ ਛੱਬੀ ਸਾਲ ਦਾ ਲੜਕਾ ਹੈ। ਇਹ ਉਮਰ ਇਹਦੀ ਛੱਬੀ ਸਾਲ ਹੈ ਤੇ ਕੋਈ ਕ੍ਰਿਮੀਨਲ ਕੇਸ ਜਿਹੜਾ ਹੈਗਾ ਹੋਰ ਦਰਜ ਹੋਣਾ ਨਹੀਂ ਪਾਇਆ ਗਿਆ ਐਂਡ ਇਹਦੇ ਕੋਲੇ ਡਰਾਈਵਿੰਗ ਲਾਇਸੈਂਸ ਵਗੈਰਾ ਵੀ ਹੈਗਾ ਸੀ ਤੇ ਮੇ ਬੀ ਇਹ ਵੀ ਹੋ ਸਕਦਾ ਕਿਉਂਕਿ ਕੈਨੇਡਾ ਦੇ ਵਿੱਚ ਜਿਹੜਾ ਡਰਾਈਵਿੰਗ the and India ਦੇ ਵਿੱਚ ਡਰਾਈਵਿੰਗ ਦਾ ਜਿਹੜਾ ਹੈਗਾ ਲੈਫਟ ਐਂਡ ਰਾਈਟ ਸਾਈਡ ਦਾ ਜਿਹੜੀ ਹੈਗੀ ਆ, ਉਹਦੇ ਕਰਕੇ ਕਈ ਵਾਰ ਆਪਣੀ ਜਿਹੜੀ ਹੈਗੀ ਡਰਾਈਵਿੰਗ ਦੇ ਉੱਤੇ ਗ੍ਰਿਪ ਹੈ ਜਿਹੜੀ ਕਮਾਂਡ ਨਹੀਂ ਬਣਦੀ ਹੈ।
ਜਦੋਂ ਇਹ ਆਇਆ ਵਾ ਤੇ ਉਸ ਤੋਂ ਬਾਅਦ ਰੈਗੂਲਰ ਗੱਡੀ ਚਲਾਉਂਦਾ ਰਿਹਾ ਕਿ ਪਹਿਲੀ ਦੂਸਰੀ ਵਾਰੀ ਹੀ ਇਹਨੇ ਡਰਾਈਵ ਕੀਤੀ ਜਦੋਂ ਆਇਆ ਹੈ?
ਨਹੀਂ, ਜਦੋਂ ਆਉਂਦਾ ਅਕਸਰ ਇੱਥੋਂ ਹੀ ਗਿਆ ਹੈਗਾ, ਇੱਥੇ ਚਲਾ ਲੈਂਦਾ ਸੀ ਗੱਡੀ, ਇਹਦੇ ਕੋਲੇ ਡਰਾਈਵਿੰਗ ਲਾਇਸੈਂਸ ਸੀ ਐਂਡ ਉੱਥੇ ਦਾ ਇਹਦੇ ਕੋਲ ਵਰਕ ਪਰਮਿਟ ਹੈ।
ਕਿਹੜੇ ਪਿੰਡਾਂ ਦਾ ਰੁਖ ਕੀਤਾ ਸੀ ਇਹਨੇ ਜਦੋਂ ਪਹਿਲਾਂ ਤਾਂ ਜਲੰਧਰ ਨੂੰ ਆਇਆ ਸੀ, ਜਦੋਂ ਹਿੱਟ ਹੋਈ ਫਿਰ ਉਸ ਤੋਂ ਬਾਅਦ?
ਉਹ ਆਪਣੇ ਜਿਹੜੇ ਪਿੰਡ ਦੇ ਨੇੜੇ ਨੇੜੇ ਵਾਲੇ ਪਿੰਡ ਹੈਗੇ ਨੇ ਉੱਧਰ ਕਿਸ਼ਨਗੜ੍ਹ ਤੋਂ ਜਿਹੜੀ ਹੈਗੀ ਕਿਸ਼ਨਗੜ੍ਹ ਦੇ ਕੈਮਰਾ ਦੇ ਵਿੱਚ ਡਿਟੈਕਟ ਹੁੰਦਾ, ਉੱਥੋਂ ਫਿਰ ਵਾਪਸ।
ਕੈਨੇਡਾ 'ਚ ਕੀ ਕੰਮ
ਗੱਡੀ 'ਚ ਇਕੱਲਾ ਸੀਗਾ ਜਾਂ ਹੋਰ ਵੀ ਕੋਈ ਵਿਅਕਤੀ ਸੀ?
ਇਹਦੀ ਪੁੱਛਗਿੱਛ ਦੇ ਵਿੱਚ ਜਿਹੜਾ ਹੈਗਾ ਇਕੱਲਾ ਹੀ ਹੈਗਾ ਸੀ, ਆਪਣੀ ਗੱਡੀ ਠੀਕ ਕਰਾ ਕੇ ਕਿਸੇ ਪਾਸੇ ਅੱਗੇ ਇਹਨੇ ਜਾਣਾ ਸੀ, ਉੱਧਰ ਜਾ ਰਿਹਾ ਸੀ।
ਕੈਨੇਡਾ 'ਚ ਕੰਮ ਕੀ ਕਰਦਾ ਸੀ?
ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈਗਾ, ਜਿਹੜਾ ਹੈਗਾ ਲੇਬਰ ਵਗੈਰਾ ਕਰਦਾ ਹੈ। ਇਹਦੀਆਂ ਭੈਣਾਂ ਹੈਗੀਆਂ ਨੇ, ਤਿੰਨ ਭੈਣਾਂ ਨੇ, ਉਹ ਵੀ ਕੈਨੇਡਾ ਦੇ ਵਿੱਚ ਹੀ ਹੈਗੀਆਂ, ਸੈਟਲਡ ਨੇ ਉੱਧਰ ਹੀ। ਇਹਦੀ ਮਦਰ ਵੀ ਉੱਧਰ ਆਪਣੇ ਕੈਨੇਡਾ 'ਚ ਹੀ ਹੈ। ਇਹਦੇ ਫਾਦਰ ਦੀ ਜਿਹੜੀ ਡੈਥ ਹੋਈ ਹੋਈ ਹੈ।
ਕਿਹੜੇ ਪਿੰਡ ਦਾ ਰਹਿਣ ਵਾਲਾ?
ਬਿਆਸ ਪਿੰਡ, ਅ, ਜਿਹੜਾ ਨਾਲ ਪਿੰਡ ਇਹਦਾ ਹੈਗਾ ਦਾਸੂਵਾਲ ਪਿੰਡ ਹੈਗਾ, ਥਾਣਾ ਕਰਤਾਰਪੁਰ 'ਚ ਪੈਂਦਾ ਦਾਸੂਵਾਲ।